ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਖੀ ਦੇ ਸੰਤੋਖੀ ਖਾਏ, ਨਾਨਕ ਤੋ ਦੀਦਾਰ ਸਮਾਏ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਸਤਪਾਲ ਸਿੰਘ ਜੀ ਰੰਧਾਵਾ ਔਰ ਬੱਬੂ ਸਿੰਘ ਜੀ ਰੰਧਾਵਾ, ਇਹਨਾਂ ਭਰਾਵਾਂ ਵੱਲੋਂ ਬੱਚਿਆਂ ਵਾਸਤੇ 30 ਕਿਲੋ ਕੇਲਿਆਂ ਦੀ ਸੇਵਾ ਆਈ ਆ। ਸੋ ਸਮੁੱਚੀ ਹਾਰਡ ਵਰਕ ਟੀਮ ਵੱਲੋਂ ਇਹਨਾਂ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਮਾਸਟਰ ਸਤਪਾਲ ਸਿੰਘ ਜੀ ਰੰਧਾਵਾ ਦਾ ਤੇ ਬੱਬੂ ਰੰਧਾਵਾ ਦਾ। ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਜੇ ਮਨੁੱਖ ਕੋਲ ਇਮਾਨਦਾਰੀ ਤੇ ਅਮਨ ਸ਼ਾਂਤੀ ਹੈ ਤਾਂ 1 ਰੁਪਇਆ ਵੀ ਉਹਦਾ 1 ਲੱਖ ਦੇ ਵਿੱਚ ਨਾਲ ਪਰਮਾਤਮਾ ਦਾ ਨਾਮ ਹੈ, ਤਾਂ 1 ਲੱਖ ਰੁਪਇਆ, 1 ਰੁਪਇਆ 1 ਲੱਖ ਵਿੱਚ ਚੱਲਣ ਦੀ ਸ਼ਕਤੀ ਰੱਖਦਾ। ਸੋ ਇਸੇ ਤਰ੍ਹਾਂ ਆਪ ਜੀ ਬਖਸ਼ਿਸ਼ਾਂ ਬਖਸ਼ਦੇ ਰਹੋ, ਅਸੀਸ ਬਖਸ਼ਦੇ ਰਹੋ। ਆਪਾਂ ਪਿੰਡ ਦੇ ਵਿੱਚੋਂ ਵਧੀਆ ਨਾਮਵਰ ਪਲੇਅਰ ਪੈਦਾ ਕਰਾਂਗੇ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਖੇਡ ਸਕਣ। ਸੋ ਸਾਰਿਆਂ ਦਾ ਧੰਨਵਾਦ, ਇਹਨਾਂ ਦੋਨਾਂ ਭਰਾਵਾਂ ਦਾ ਖਾਸ।